ਚੈਨਲ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਚੋਣ ਮੈਦਾਨ ਜਿਹੜਾ ਭਖਦਾ ਨਜ਼ਰ ਆ ਰਿਹਾ ਤੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਐਲਾਨਾਂ ਦੀ ਸੂਚੀ ਪ੍ਰੋਗਰਾਮ ਵੀ ਜਾਰੀ ਹੈ। ਸੋ ਬਹੁਤ ਸਾਰੇ ਜਿਹੜੇ ਉਮੀਦਵਾਰ ਐਲਾਨਣ ਤੋਂ ਬਾਅਦ ਕਿਤੇ ਨਾ ਕਿਤੇ ਹਲਕਿਆਂ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ, ਰਾਜਨੀਤਿਕ ਧਰਾਤਲ ਲੋਕਾਂ ਨੂੰ ਸਮਝ ਆ ਰਿਹਾ ਤੇ ਲੋਕ ਚਰਚਾ ਦੇ ਵਿੱਚ ਉਹਨਾਂ ਉਮੀਦਵਾਰਾਂ ਦੇ ਜਿੱਤ ਹਾਰ ਦੇ ਅੰਕੜੇ ਵੀ ਗਿਣਨੇ ਸ਼ੁਰੂ ਕਰ ਦਿੱਤੇ ਗਏ ਨੇ। ਸਾਡੇ ਵੱਲੋਂ ਇੱਕ ਪ੍ਰੋਗਰਾਮ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਤੇਰਾਂ ਦਾ ਨਾਪ ਤੋਲ ਲੈ ਕੇ ਚੱਲੇ ਆ ਤੇ ਇਸ ਨਾਪ ਤੋਲ ਦੇ ਵਿੱਚ ਤੁਹਾਨੂੰ ਵੱਖ-ਵੱਖ ਹਲਕਿਆਂ ਦਾ ਅਸੀਂ ਪੰਛੀ ਝਾਤ ਪਵਾ ਰਹੇ ਹਾਂ। ਸੋ ਅੱਜ ਅਸੀਂ ਗੱਲ ਕਰਾਂਗੇ ਬਠਿੰਡਾ ਲੋਕ ਸਭਾ ਹਲਕਾ ਦੀ। ਬਠਿੰਡਾ ਲੋਕ ਸਭਾ ਹਲਕਾ ਦੇ ਵਿੱਚ ਸੋਲਾਂ ਲੱਖ ਅਠਵੰਜਾ ਹਜ਼ਾਰ ਦੇ ਕਰੀਬ ਵੋਟਰ ਨੇ। ਉਹਨਾਂ ਦੇ ਵਿੱਚੋਂ ਅੱਠ ਲੱਖ ਤਿਹੱਤਰ ਹਜ਼ਾਰ ਮਰਦ ਤੇ ਸੱਤ ਲੱਖ ਤਿਰਾਸੀ ਹਜ਼ਾਰ ਔਰਤਾਂ ਨੇ। ਬਠਿੰਡਾ ਸੀਟ ਪ੍ਰਕਾਸ਼ ਸਿੰਘ ਬਾਦਲ ਪਰਿਵਾਰ ਦੀ ਸਿਆਸਤ ਦੇ ਆਲੇ ਦੁਆਲੇ ਘੁੰਮਦੀ ਰਹੀ ਹੈ। ਜਿੱਦਾਂ ਕਿ ਕਿਹਾ ਜਾਂਦਾ ਕਿ ਮੋਤੀ ਮਹਿਲ, ਪਟਿਆਲਾ ਲੋਕ ਸਭਾ ਸੀਟ ਦਾ ਚੌਗਿਰਦਾ ਮੋਤੀ ਮਹਿਲ ਦੇ ਆਲੇ ਦੁਆਲੇ ਧਰਾਤਲ ਰਾਜਨੀਤੀ ਘੁੰਮਿਆ, ਐਦਾਂ ਹੀ ਬਠਿੰਡਾ ਦਾ ਜਿਹੜਾ ਹੈਗਾ ਦਬਦਬਾ ਪ੍ਰਕਾਸ਼ ਸਿੰਘ ਜਿਹੜੇ ਬਾਦਲ ਪਰਿਵਾਰ ਦਾ ਰਿਹਾ। ਇਸ ਵਾਰ ਬਠਿੰਡਾ ਲੋਕ ਸਭਾ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਪਹਿਲ ਕਦਮੀ ਕਰਦਿਆਂ ਸਾਡੇ ਖੇਤੀਬਾੜੀ ਜਿਹੜੇ ਮੰਤਰੀ ਨੇ ਪੰਜਾਬ ਦੇ ਗੁਰਮੀਤ ਸਿੰਘ ਖੁੱਡੀਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਸੋ ਚੋਣ ਮੈਦਾਨ ਉਤਾਰਨ ਤੋਂ ਬਾਅਦ ਜਿਹੜੇ ਖੁੱਡੀਆਂ ਨੇ, ਉਹਨਾਂ ਨੇ ਵੱਖ-ਵੱਖ ਹਲਕਿਆਂ ਦੇ ਵਿੱਚ ਆਪਣਾ ਇੱਕ ਪਹਿਲਵਾਨੀ ਗੇੜਾ ਵੀ ਲਾ ਲਿਆ। ਉਧਰੋਂ ਅਕਾਲੀ ਦਲ ਦੀ ਗੱਲ ਕਰੀਏ ਤੇ ਅਕਾਲੀ ਦਲ ਵੱਲੋਂ ਹਰਸਿਮਰਤ ਪ੍ਰਕਾਸ਼ ਸਿੰਘ ਬਾਦਲ ਦੀ ਨੂੰਹ ਤੇ ਸੁਖਬੀਰ ਬਾਦਲ ਦੀ ਜਿਹੜੇ ਧਰਮ ਪਤਨੀ ਨੇ, ਉਹ ਦੋ ਹਜ਼ਾਰ ਜਿਹੜਾ ਹੈਗਾ ਨੌਂ ਤੋਂ ਲੈ ਕੇ ਲਗਾਤਾਰ ਚੌਦਾਂ ਤੇ ਉੱਨੀ ਸ਼ਾਨਦਾਰ ਜਿੱਤਾਂ ਉਹਨਾਂ ਨੇ ਪ੍ਰਾਪਤ ਕੀਤੀਆਂ ਨੇ। ਸੋ ਅਕਾਲੀ ਦਲ ਦਾ ਜਿਹੜਾ ਗੜ੍ਹ ਰਿਹਾ ਤੇ ਨੌਂ ਵਾਰ ਅਕਾਲੀ ਦਲ ਇੱਥੋਂ ਜਿੱਤਿਆ ਤੇ ਦੋ ਵਾਰੀ ਕਮਿਊਨਿਸਟ ਪਾਰਟੀ ਦੀ ਝੋਲੀ ਵਿੱਚ ਵੀ ਇਹ ਸੀਟ ਰਹੀ ਹੈ। ਸੋ ਇਸ ਵਾਰ ਹਰਸਿਮਰਤ ਲਈ ਬਹੁਤ ਸਾਰੀਆਂ ਔਕੜਾਂ ਨੇ, ਕਿਉਂਕਿ ਰਾਜਨੀਤਿਕ ਜਿਹੜਾ ਪਿੜ ਹੈ ਪੰਜਾਬ ਦਾ ਕਾਫੀ ਹੱਦ ਤੱਕ ਬਦਲ ਚੁੱਕਿਆ ਹੈ। ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਸਮਝੌਤੇ ਤੋਂ ਬਾਅਦ ਜਿਹੜੇ ਰਾਜਨੀਤਿਕ ਜਿਹੜੇ ਵਿਸ਼ਲੇਸ਼ਕ ਨੇ, ਉਹ ਅਕਾਲੀ ਦਲ ਦਾ ਅਗਲਾ ਜਿਹੜਾ ਵਕਾਰ ਹੈ ਉਸ ਬਾਰੇ ਵੀ ਸੋਚ ਰਹੇ ਨੇ, ਉਸ ਦਾ ਐਨਾਲਿਸਿਸ ਵੀ ਕਰ ਰਹੇ ਨੇ। ਸੋ ਬੀਜੇਪੀ ਆਪਣਾ ਜਿਹੜਾ ਧਰਾਤਲ ਹੈ ਉਹ ਪੰਜਾਬ ਦੇ ਵਿੱਚ ਲੱਭ ਰਹੀ ਹੈ। ਸੋ ਬਹੁਤ ਸਾਰੇ ਉਹ ਜਿਹੜੇ ਕਾਂਗਰਸੀ ਸਨ, ਲੰਬੇ ਸਮੇਂ ਤੋਂ ਕਾਂਗਰਸ ਤੋਂ ਮੈਂਬਰ ਪਾਰਲੀਮੈਂਟ ਰਹੇ, ਉਹਨਾਂ ਨੇ ਵੀ ਜਿਹੜੀ ਛਾਲ ਬੀਜੇਪੀ ਵਿੱਚ ਮਾਰ ਦਿੱਤੀ ਗਈ ਹੈ। ਜਿੱਦਾਂ ਕਿ ਲੁਧਿਆਣਾ ਤੋਂ ਜਿਹੜਾ ਬੇਅੰਤ ਸਿੰਘ ਪਰਿਵਾਰ ਰਵਨੀਤ ਸਿੰਘ ਬਿੱਟੂ ਵੀ ਉਮੀਦਵਾਰ ਵਜੋਂ ਵਿਚਰ ਰਹੇ ਨੇ।
ਬਠਿੰਡਾ ਲੋਕ ਸਭਾ ਦੇ ਵਿੱਚ ਨੌਂ ਵਿਧਾਨ ਸਭਾ ਹਲਕੇ ਨੇ। ਇਹਨਾਂ ਦੇ ਵਿੱਚੋਂ ਬਠਿੰਡਾ ਸ਼ਹਿਰੀ ਹੈ, ਬਠਿੰਡਾ ਦਿਹਾਤੀ ਹੈ, ਭੁੱਚੋ ਹੈ, ਮੌੜ ਹੈ, ਲੰਬੀ ਹਲਕਾ ਹੈ। ਇਸ ਦੇ ਨਾਲ ਹੀ ਮਾਨਸਾ ਦਾ ਬੁਢਲਾਡਾ, ਮਾਨਸਾ ਤੇ ਸਰਦੂਲਗੜ੍ਹ, ਨੌਂ ਦੇ ਨੌਂ ਹਲਕਿਆਂ ਦੇ ਵਿੱਚ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੀ ਗੱਲ ਕਰਾਂ ਤੇ ਬਾਈ ਦੀਆਂ ਚੋਣਾਂ 'ਚ ਇੱਕ ਵੱਡੀ ਲਹਿਰ ਆਮ ਆਦਮੀ ਪਾਰਟੀ ਦੀ ਆਈ ਸੀ। ਸੋ ਮਾਲਵੇ ਦੀ ਧਰਤੀ ਤੇ ਜਿੱਥੇ ਆਮ ਆਦਮੀ ਪਾਰਟੀ ਨੇ ਫਤਿਹ ਕੀਤਾ, ਉੱਥੇ ਹੀ ਨੌਂ ਦੀਆਂ ਨੌਂ ਜਿਹੜੀਆਂ ਲੋਕ ਸਭਾ ਸੀਟਾਂ ਨੇ ਬਠਿੰਡੇ ਦੀਆਂ, ਉਹਨਾਂ ਨੂੰ ਵੀ ਫਤਿਹ ਕੀਤਾ। ਸੋ ਗੁਰਮੀਤ ਸਿੰਘ ਜਿਹੜੇ ਖੁੱਡੀਆਂ ਨੇ, ਉੱਥੋਂ ਮਜ਼ਬੂਤ ਦੱਸੇ ਜਾ ਰਹੇ ਨੇ। ਸੋ ਹਰਸਿਮਰਤ ਦਾ ਅਜੇ ਫੈਸਲਾ ਉਮੀਦਵਾਰੀ ਦਾ ਸਾਹਮਣੇ ਨਹੀਂ ਆਇਆ, ਕਹਿੰਦੇ ਨੇ ਵੀ ਬੜੀ ਜਲਦੀ ਇਹ ਸੀਟ ਦਾ ਫੈਸਲਾ ਹੋ ਜਾਵੇਗਾ। ਉਧਰੋਂ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਪੰਜਾਬ ਦੇ ਵਿੱਚ ਆਪਣੇ ਬਲਬੂਤੇ ਤੇ, ਆਪਣੇ ਦਮ ਤੇ ਚੋਣਾਂ ਲੜ ਰਹੀ ਹੈ। ਸੋ ਬੀਜੇਪੀ ਦਾ ਕੈਂਡੀਡੇਟ, ਸੁਭਾਵਿਕ ਗੱਲ ਹੈ ਵੀ ਬੀਜੇਪੀ ਦਾ ਕੈਂਡੀਡੇਟ ਵੀ ਬਠਿੰਡਾ ਸੀਟ ਤੇ ਆਵੇਗਾ। ਸੋ ਸਰੂਪ ਚੰਦ ਜਿਹੜੇ ਸਿੰਗਲਾ ਨੇ, ਉਹ ਉੱਥੋਂ ਦੇ ਦਾਅਵੇਦਾਰ ਮੰਨੇ ਜਾ ਰਹੇ ਨੇ। ਸੋ ਕਾਂਗਰਸ ਦੇ ਵਿੱਚ ਰਾਜਾ ਵੜਿੰਗ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਹਰਸਿਮਰਤ ਦੇ ਮੁਕਾਬਲੇ ਚੋਣ ਲੜੀ ਸੀ। ਹਰਸਿਮਰਤ ਇੱਕੀ ਹਜ਼ਾਰ ਵੋਟਾਂ ਨਾਲ ਭਾਵੇਂ ਜਿੱਤ ਗਏ ਸਨ, ਰਾਜਾ ਵੜਿੰਗ ਇੱਕ ਚੰਗੇ ਮਾਰਜਨ ਦੇ ਉੱਪਰ ਉਹਨਾਂ ਨੇ ਕਾਂਗਰਸ ਦਾ ਵੋਟ ਲਿਆ ਕੇ ਖੜਾ ਕੀਤਾ ਸੀ। ਸੋ ਇਸ ਵਾਰ ਰਾਜਾ ਵੜਿੰਗ ਦੀ ਧਰਮ ਪਤਨੀ ਅਮਰਤਾ ਵੜਿੰਗ ਵੱਡੀ ਮਜ਼ਬੂਤ ਦਾਅਵੇਦਾਰ ਇਸ ਸੀਟ ਤੋਂ ਮੰਨੀ ਜਾ ਰਹੀ ਹੈ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਕਾਂਗਰਸ ਵਿੱਚ ਗਏ ਜੀਤ ਮਹਿੰਦਰ ਸਿੰਘ ਸਿੱਧੂ ਵੀ ਦੌੜ ਦੇ ਵਿੱਚ ਨੇ। ਕਾਂਗਰਸ, ਅਕਾਲੀ ਦਲ ਤੇ ਆਪ ਦੇ ਵਿਚਕਾਰ ਇੱਕ ਫਸਵਾਂ ਪੇਚ, ਫਸਵਾਂ ਮੁਕਾਬਲਾ ਇਸ ਵਾਰ ਬਠਿੰਡਾ ਸੀਟ ਤੇ ਮਿਲੇਗਾ। ਇੱਕ ਤਰਫਾ ਜੋ ਫੈਸਲਾ ਹੁੰਦਾ ਸੀ, ਉਹ ਇੱਕ ਤਰਫਾ ਫੈਸਲਾ ਸ਼ਾਇਦ ਇਸ ਵਾਰੀ ਦੋ ਹਜ਼ਾਰ ਚੌਵੀ ਵਿੱਚ ਨਹੀਂ ਹੋਵੇਗਾ। ਸੋ ਸੁਖਬੀਰ ਬਾਦਲ ਭਾਵੇਂ ਕਿ ਆਪ ਕਹਿ ਚੁੱਕੇ ਨੇ ਉਹ ਚੋਣ ਨਹੀਂ ਲੜਨਗੇ, ਪਰ ਇਹ ਗੱਲ ਯਕੀਨੀ ਹੈ ਵੀ ਹਰਸਿਮਰਤ ਵੱਲੋਂ ਚੋਣ ਲੜੀ ਜਾਣੀ ਹੈ। ਇਸ ਚੋਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਅੰਦਰੋਂ ਜਿਹੜੀਆਂ ਆਪਣੀਆਂ ਤਿਆਰੀਆਂ ਨੇ, ਉਹ ਵਿੱਢੀਆਂ ਹੋਈਆਂ ਨੇ। ਪਿੱਛੇ ਹੀ ਦਿਨਾਂ ਮੀਡੀਆ ਦੇ ਵਿੱਚ ਸੁਰਖੀਆਂ ਦੇ ਵਿੱਚ ਇੱਕ ਖਬਰ ਆਉਂਦੀ ਹੈ। ਉਸ ਖਬਰ ਦੇ ਵਿੱਚ ਸਿਕੰਦਰ ਸਿੰਘ ਮਲੂਕਾ, ਜੋ ਕਿ ਸੀਨੀਅਰ ਅਕਾਲੀ ਆਗੂ ਨੇ, ਮੰਤਰੀ ਵੀ ਰਹੇ, ਐਮਐਲਏ ਵੀ ਕਈ ਵਾਰ ਬਣੇ, ਉਹਨਾਂ ਦੀ ਨੂੰਹ ਪਰਮਪਾਲ ਕੌਰ ਆਈਏਐਸ ਵੱਲੋਂ ਆਪਣਾ ਅਸਤੀਫਾ ਭੇਜ ਦਿੱਤਾ ਗਿਆ। ਤਾਂ ਅਸਤੀਫੇ ਤੋਂ ਬਾਅਦ ਕਿਤੇ ਨਾ ਕਿਤੇ ਚਰਚਾਵਾਂ ਦਾ ਬਾਜ਼ਾਰ ਗਰਮ ਹੁੰਦਾ ਨਜ਼ਰ ਆ ਰਿਹਾ ਵੀ ਉਹ ਬੀਜੇਪੀ ਵੱਲੋਂ ਚੋਣ ਲੜ ਲੜ ਸਕਦੇ ਨੇ। ਸਿਕੰਦਰ ਸਿੰਘ ਮਲੂਕਾ ਭਾਵੇਂ ਕਿ ਇਹਨਾਂ ਦਾ ਖੰਡਨ ਕਰ ਚੁੱਕੇ ਨੇ, ਉਹਨਾਂ ਨੇ ਕੋਈ ਵੀ ਅਜੇ ਸਪਸ਼ਟ ਕਲੀਅਰ ਸਥਿਤੀ ਨਹੀਂ ਕੀਤੀ, ਲੇਕਿਨ ਬਠਿੰਡਾ ਦੇ ਇਸ ਸਥਿਤੀ ਦੇ ਵਿੱਚ ਬੀਜੇਪੀ ਦਾ ਜੇਕਰ ਉਮੀਦਵਾਰ ਆਉਂਦਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਲਈ ਵੱਡੀਆਂ ਜਿਹੜੀਆਂ ਚੁਣੌਤੀਆਂ ਦਰਪੇਸ਼ ਆਉਣਗੀਆਂ। ਸੋ ਮਾਨਸਾ, ਬੁਢਲਾਡਾ, ਸਰਦੂਲਗੜ੍ਹ, ਭੁੱਚੋ ਮੰਡੀ, ਮੌੜ ਮੰਡੀ ਤੇ ਲੰਬੀ ਲੰਬੀ ਵਿੱਚ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਦਬਦਬਾ ਰਿਹਾ, ਕਿਉਂਕਿ ਪ੍ਰਕਾਸ਼ ਸਿੰਘ ਜਿਹੜੇ ਬਾਦਲ ਨੇ ਇੱਥੋਂ ਹੀ ਜਿੱਤਦੇ ਰਹੇ ਨੇ ਤੇ ਪੰਜਾਬ ਆ ਪੰਜ ਵਾਰ ਜਿਹੜੇ ਉਹ ਪੰਜਾਬ ਦੇ ਮੁੱਖ ਮੰਤਰੀ ਵਜੋਂ ਵਿਚਰੇ ਨੇ। ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ, ਜਿਵੇਂ ਸਿਕੰਦਰ ਸਿੰਘ ਮਲੂਕੇ ਦੀ ਗੱਲ ਕਹੀ ਜਾ ਰਹੀ ਹੈ, ਕਿਤੇ ਨਾ ਕਿਤੇ ਨਾਰਾਜ਼ਗੀਆਂ ਨੇ। ਇਹਨਾਂ ਨਾਰਾਜ਼ਗੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਕਿੱਦਾਂ ਦੂਰ ਕਰਦਾ ਹੈ? ਕਿਉਂਕਿ ਪਹਿਲਾਂ ਵੀ ਬਹੁਤ ਸਾਰੇ ਮਾਝੇ ਦੇ ਜਿਹੜੇ ਜਰਨੈਲ ਸਨ ਸ਼੍ਰੋਮਣੀ ਅਕਾਲੀ ਦਲ ਦੇ, ਜੋ ਪ੍ਰਕਾਸ਼ ਸਿੰਘ ਬਾਦਲ ਦੇ ਚੰਗੇ ਮਿੱਤਰ ਸਨ, ਜਿਨ੍ਹਾਂ ਦਾ ਸਹਿਸਾਰ ਸੀ, ਉਹ ਵੀ ਚਲੇ ਗਏ ਸਨ। ਉਹਨਾਂ ਦੀ ਘਰ ਵਾਪਸੀ ਵੀ ਕਰਵਾਈ ਹੈ, ਜਿੱਦਾਂ ਕਿ ਸੁਖਦੇਵ ਸਿੰਘ ਢੀਂਡਸਾ ਆਪਣੇ ਘਰ ਵਾਪਸ ਆਏ ਨੇ, ਬੀਬੀ ਜੰਗੀਰ ਕੌਰ ਆਏ ਨੇ। ਸੋ ਇਸੇ ਹੀ ਤਰ੍ਹਾਂ ਜਿਹੜੇ ਨੇ ਇਸ ਵਾਰ ਸਿਕੰਦਰ ਸਿੰਘ ਮਲੂਕਾ ਨੂੰ ਅੰਦਰੋਂ ਮਨਾਉਣ ਦੀ ਜਿਹੜੀਆਂ ਕੋਸ਼ਿਸ਼ਾਂ ਨੇ ਜਾਂ ਅਕਾਲੀ ਦਲ ਕਿੱਦਾਂ ਕਰ ਰਿਹਾ, ਕਿੱਦਾਂ ਦੀਆਂ ਵਿਉਂਤਬੰਦੀਆਂ ਬਣਾ ਰਿਹਾ, ਇਹ ਤਾਂ ਗੱਲਾਂ ਅਜੇ ਭਵਿੱਖ ਦੀ ਬੁੱਕਲ ਦੇ ਵਿੱਚ ਨੇ। ਲੇਕਿਨ ਜਿਹੜੀ ਬਠਿੰਡਾ ਸੀਟ ਹੈ, ਹਾਟ ਸੀਟ ਰਹੇਗੀ। ਇਸ ਸੀਟ ਦੇ ਉੱਪਰ ਕਈ ਤਰ੍ਹਾਂ ਦੇ ਜਿਹੜੇ ਹੌਲੀ ਹੌਲੀ ਜਿਹੜੇ ਰਾਜਨੀਤਿਕ ਜਿਹੜੇ ਸਮੀਕਰਨ ਤੁਹਾਨੂੰ ਬਦਲਦੇ ਨਜ਼ਰ ਆਣਗੇ। ਬਠਿੰਡਾ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ ਵੀ ਹਰਸਿਮਰਤ ਆਉਂਦੇ ਨੇ ਜੇਕਰ ਤੇ ਮੁਕਾਬਲਾ ਕਿੱਦਾਂ ਦਾ ਹੋਵੇਗਾ, ਕਿਉਂਕਿ ਤਿੰਨ ਧਿਰਾਂ, ਚਾਰ ਜਿਹੜੀਆਂ ਧਿਰਾਂ ਮੁਕਾਬਲੇ ਦੇ ਵਿੱਚ ਨੇ। ਉੱਥੇ ਸੀਪੀਆਈ ਦਾ ਵੀ ਕਿਤੇ ਨਾ ਕਿਤੇ ਵੋਟ ਬੈਂਕ ਹੈਗਾ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਵੀ ਚੋਣ ਲੜੀ ਜਾਂਦੀ ਹੈ, ਹੋਰ ਵੀ ਜਿਹੜੇ ਆਜ਼ਾਦ ਉਮੀਦਵਾਰ ਨੇ ਉਹ ਇੱਥੇ ਕੁੱਦਦੇ ਨੇ। ਸੋ ਬਠਿੰਡਾ ਸੀਟ ਤੇ ਕਿੱਦਾਂ ਦੇ ਹਾਲਾਤ ਹੋਣਗੇ, ਸਮੀਕਰਨ ਕਿੱਦਾਂ ਦੇ ਬਣਨਗੇ, ਜਦੋਂ ਸਾਰੇ ਉਮੀਦਵਾਰ ਸਾਹਮਣੇ ਆ ਜਾਣਗੇ, ਮੇਕਅਪ ਹੋ ਜਾਏਗਾ, ਬਠਿੰਡਾ ਦੀ ਤਸਵੀਰ ਸ਼ੁਰੂ ਹੋ ਜਾਏਗੀ। ਇਸ ਤੋਂ ਬਾਅਦ ਅਗਲੇ ਜਦੋਂ ਉਮੀਦਵਾਰਾਂ ਦਾ ਐਲਾਨ ਹੋ ਜਾਏਗਾ, ਇਸ ਤੋਂ ਬਾਅਦ ਵੀ ਤੁਹਾਨੂੰ ਅਸੀਂ ਬਠਿੰਡਾ ਸੀਟ ਤੇ ਪਲ ਪਲ ਦੀ ਜਿਹੜੀ ਜਾਣਕਾਰੀ ਆਪਣੇ ਚੈਨਲ ਦੇ ਵਿੱਚ ਦਿਖਾਉਂਦੇ ਰਹਾਂਗੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।